ਨਿਊ ਈਅਰ ਦੋ ਹਜ਼ਾਰ ਪੱਚੀ, welcome to ਦੋ ਹਜ਼ਾਰ ਪੱਚੀ। ਲਓ ਵੀ, ਝੂਲਾ ਉੱਪਰ ਤੱਕ ਪਹੁੰਚ ਚੁੱਕਿਆ ਤੇ ਦੇਖੋ ਪਹੁੰਚ ਗਿਆ ਬਿਲਕੁਲ ਉੱਪਰ। ਲਓ ਵੀ, ਚਲਾਤਾ ਬਾਈ ਨੇ ਆ ਵੀ। ਤੇ ਮੇਰੇ ਅਕੋਰਡਿੰਗ ਸਭ ਤੋਂ ਖਤਰਨਾਕ ਝੂਲਾ ਇਹੀ ਆ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਤੇ ਕਿਹੜਾ ਕਿਹੜਾ ਝੂਲੇ 'ਚ ਬੈਠੇ ਹੋ ਵੀ ਕਮੈਂਟ ਜ਼ਰੂਰ ਕਰਿਓ ਵੀ ਕਿਵੇਂ ਦਾ ਐਕਸਪੀਰੀਅੰਸ ਆ ਨਾ। ਤੇ ਜਦੋਂ ਉੱਪਰ ਜਾਂਦਾ ਉਦੋਂ ਦੇਖਿਓ, ਇਹ ਉਹ ਦੇਖੋ ਆਈ ਜਿਹੜਾ ਤਾਂ ਖੜਦਾ ਉਹ ਦੇਖ ਲੈ ਨਾ। ਇਹ ਚੱਲ ਬੱਲੇ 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 ਬੱਲੇ। ਲਓ ਵੀ, ਛੱਡਤਾ ਬਾਈ ਨੇ। ਲਓ ਵੀ ਦੇਖ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਦੇ ਇੱਕ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਸ਼ਾਹੀ ਸ਼ਹਿਰ ਪਟਿਆਲੇ ਤੇ ਮੇਰੇ ਮਗਰ ਲੱਗਾ ਹੋਇਆ ਮੇਲਾ। ਤੁਹਾਨੂੰ ਦਿਖਾਉਂਦੇ ਆ ਪਟਿਆਲੇ ਦਾ ਮੇਲਾ ਤੇ ਕਿੰਨੀ ਇਹਦੀ ਟਿਕਟ ਆ, ਕਿਵੇਂ ਦਾ ਸਾਰਾ ਮੇਲਾ ਅੱਜ ਦੀ ਵੀਡੀਓ 'ਚ ਦਿਖਾਵਾਂਗੇ। ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਅੱਜ ਦੀ ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ। ਤੇ ਕਮੈਂਟ ਜ਼ਰੂਰ ਕਰਿਆ ਕਰੋ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ, ਜਾਂ ਕੋਈ ਸ਼ਹਿਰ ਤੋਂ ਵੀ ਦੇਖਦਾ ਜਾਂ ਕੋਈ ਪਿੰਡ ਤੋਂ ਜਾਂ ਕੋਈ ਪੰਜਾਬ ਤੋਂ ਬਾਹਰ ਵੀ ਆਪਣੀ ਵੀਡੀਓ ਦੇਖਦਾ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਚੱਲਦੇ ਹਾਂ, ਤੁਹਾਨੂੰ ਅੱਜ ਆਪਾਂ ਪਟਿਆਲੇ ਦਾ ਮੇਲਾ ਦਿਖਾਉਂਦੇ ਹਾਂ। ਲਓ ਵੀ, ਮੇਰੇ ਮਗਰ ਇੱਥੇ ਟਿਕਟ ਕਾਊਂਟਰ ਬਣਿਆ ਹੋਇਆ, ਇੱਥੇ ਤੁਸੀਂ ਟਿਕਟ ਲੈ ਸਕਦੇ ਹੋ। ਤੇ ਇਹਦੀ ਟਿਕਟ ਆ ਜਿਹੜੀ ਚਾਲੀ ਰੁਪਏ ਆ ਤੇ ਚਾ ਆਪਾਂ ਟਿਕਟ ਲੈ ਲਈ ਆ ਤੇ ਚੱਲਦੇ ਹਾਂ, ਤੁਹਾਨੂੰ ਸਾਰਾ ਇਹ ਆਪਾਂ ਮੇਲਾ ਦਿਖਾਉਂਦੇ ਹਾਂ ਕਿਵੇਂ ਦਾ ਸਾਰਾ ਮੇਲਾ। ਤੇ ਇਸ ਵਾਰ ਆਪਾਂ ਮੇਲਾ ਦਿਨੇ ਬਣਾ ਰਹੇ ਹਾਂ। ਲਓ ਵੀ, ਕੁਝ ਇਸ ਤਰ੍ਹਾਂ ਦਾ ਇਹ ਮੇਲੇ ਦਾ ਵਿਊ ਆ ਸਾਰਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਚੱਲਦੇ ਹਾਂ ਅੰਦਰ ਤੇ ਇੱਥੇ ਆਪਣੀ ਹੋਊਗੀ ਟਿਕਟ ਚੈੱਕ ਤੇ ਟਿਕਟ ਚੈੱਕ ਕਰਾ ਕੇ ਆਪਾਂ ਚੱਲਦੇ ਹਾਂ ਅੰਦਰ।
ਲਓ ਜੀ, ਹੋ ਗਏ ਆਪਾਂ ਐਂਟਰ ਮੇਲੇ ਦੇ ਅੰਦਰ ਤੇ ਕਾਫੀ ਵੱਡਾ ਮੇਲਾ ਹੈ। ਲਓ ਵੀ, ਜਿਵੇਂ ਆਹ ਦੇਖੋ ਨਾ, ਇੱਧਰ ਬੱਚਿਆਂ ਵਾਲੀਆਂ ਗੱਡੀਆਂ।
ਨਿਊ ਈਅਰ ਦੋ ਹਜ਼ਾਰ ਪੱਚੀ, welcome to ਦੋ ਹਜ਼ਾਰ ਪੱਚੀ। ਚਲੋ ਵੀ ਚੱਲਦੇ ਹਾਂ ਅੱਗੇ।
ਤੇ ਅੱਗੇ ਆ ਕੁਝ ਇਸ ਤਰ੍ਹਾਂ ਦੇ ਮੈਟ ਪਏ ਆ ਨਾ, ਅਲੱਗ-ਅਲੱਗ ਸਾਈਜ਼ ਦੇ, ਅਲੱਗ-ਅਲੱਗ ਡਿਜ਼ਾਈਨ ਦੇ ਨਾ। ਤੇ ਬਾਕੀ ਅੱਗੇ ਤੁਹਾਨੂੰ ਸਾਰਾ ਆਪਾਂ ਮੇਲਾ ਦਿਖਾਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਨਾ।
ਲਓ ਵੀ, ਮੀਠਾ ਪਾਨ, ਲਖਨਵੀ ਮੀਠਾ ਪਾਨ। ਨਕ- ਲਓ ਵੀ, ਇੱਧਰ ਪਾਨ ਮਿਲ ਜੂ। ਬਾਕੀ ਆਹ ਚੀਜ਼ਾਂ ਨਾ ਥੋੜ੍ਹੀਆਂ ਰਾਤ ਨੂੰ ਹੁੰਦੀਆਂ ਨੇ। ਇਹਦੇ ਵਿਊ ਮਤਲਬ ਲੜੀ ਲੱਗੀ ਹੋਈ ਆ ਜਿਵੇਂ ਹੈ ਨਾ, ਡੈਕੋਰੇਸ਼ਨ ਕਾਫੀ ਕਰੀ ਹੋਈ ਆ ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ ਦੇਖੋ, ਤੇ ਫਿਰ ਰਾਤ ਨੂੰ ਕਾਫੀ ਲੋਕ ਇਹਦੇ ਵਿੱਚ ਫੋਟੋਆਂ ਕਰਾਉਂਦੇ ਨੇ, ਜਿਵੇਂ ਆਹ ਬਣਿਆ ਹੋਇਆ ਫੋਟੋ ਕਰਾਉਣ ਵਾਸਤੇ ਇੱਧਰ ਹੈ ਨਾ। ਲਓ ਵੀ, ਤੇ ਆਹ ਝੂਲਾ ਵੀ ਆ ਜੀ, ਤੇ ਇਹ ਪਟਿਆਲੇ ਆਹ ਝੂਲਾ ਵੀ ਆ। ਤੇ ਇੱਧਰ ਆ ਗਈ ਡਰੇਨ ਟ੍ਰੇਨ, ਡਰੈਗਨ ਟ੍ਰੇਨ, ਠੀਕ ਆ ਜੀ। ਲਓ ਜੀ, ਤੇ ਆਹ ਆ ਗਿਆ ਬ੍ਰੇਕ ਡਾਂਸ ਤੇ ਚੰਡੋਲ ਚੱਲਦਾ, ਦਿਖਾਉਂਦੇ ਆ ਤੁਹਾਨੂੰ ਚੰਡੋਲ। ਲਓ ਜੀ, ਤੇ ਆਹ ਆ ਗਈ ਨਾਲ ਕਿਸ਼ਤੀ, ਤੇ ਇੱਧਰ ਚੱਲਦਾ ਚੰਡੋਲ। ਲਓ ਵੀ ਛੱਡਤਾ ਬਾਈ ਨੇ। ਲਓ ਵੀ ਦੇਖ, ਤੇ ਇੱਧਰ ਆ ਚੱਲਦੀ ਆ ਟ੍ਰੇਨ। ਲਓ ਵੀ, ਤੇ ਇੱਧਰ ਆ ਬਾਈ ਕੈਨੇਡਾ ਦੀ ਖੇਡ, ਆਓ ਦੇਖੀਏ ਤੁਹਾਡੇ ਸਰੀਰ 'ਚ ਕਿੰਨਾ ਫਿੱਟ ਆ। ਪਝੱਤਰ ਸੈਕਿੰਡ ਨਾਲ ਕਹਿੰਦਾ ਬਾਈ, ਕਹਿੰਦਾ ਲਟਕੋ, ਟਿਕਟ ਆ ਸੌ ਰੁਪਏ, ਨਾਮ ਆ ਪੰਜ ਸੌ। ਲਓ ਵੀ, ਤੇ ਬਾਕੀ ਚੰਡੋਲ ਬਾਈ ਨੇ ਪੂਰੇ ਚੱਕਰਾਂ 'ਤੇ ਛੱਡਿਆ ਹੋਇਆ। ਲਓ ਵੀ ਦੇਖੋ, ਤੇ ਕਿਸ਼ਤੀ ਹਜੇ ਚੱਲੀ ਨਹੀਂ ਚੱਲੀ, ਤੁਹਾਨੂੰ ਆਪਾਂ ਦਿਖਾ ਦਾਂਗੇ ਜਾਂ ਆਪਣੇ ਹੁੰਦੇ ਹੁੰਦੇ ਚੱਲ ਪਈ। ਬਾਕੀ ਆ ਵੀ ਇੱਧਰ ਹੈਗਾ ਝੂਲਾ। ਲਓ ਵੀ ਆਹ ਦੇਖੋ ਹੈ ਨਾ। ਲਓ ਵੀ, ਤੇ ਆਹ ਵੀ ਝੂਲਾ ਹੈਗਾ ਇੱਥੇ ਜੀ, ਇਹ ਵੀ ਹਜੇ ਬੰਦ ਆ ਤੇ ਬਹਿ ਗਏ, ਦੇਖਦੇ ਚਲਾਉਣਗੇ ਹੁਣ, ਤੁਹਾਨੂੰ ਦਿਖਾਉਂਦੇ ਆ ਫਿਰ। ਲਓ ਵੀ ਚਲਾਤਾ ਬਾਈ ਨੇ ਆ ਵੀ। ਤੇ ਮੇਰੇ ਅਕੋਰਡਿੰਗ ਸਭ ਤੋਂ ਖਤਰਨਾਕ ਝੂਲਾ ਇਹੀ ਆ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਤੇ ਕਿਹੜਾ ਕਿਹੜਾ ਝੂਲੇ 'ਚ ਬੈਠੇ ਹੋ ਵੀ ਕਮੈਂਟ ਜ਼ਰੂਰ ਕਰਿਓ ਵੀ ਕਿਵੇਂ ਦਾ ਐਕਸਪੀਰੀਅੰਸ ਆ ਨਾ। ਤੇ ਜਦੋਂ ਉੱਪਰ ਜਾਂਦਾ ਉਦੋਂ ਦੇਖਿਓ, ਇਹ ਉਹ ਦੇਖੋ। ਲਓ ਵੀ ਹੁਣ ਦੇਖੋ, ਲਓ ਵੀ ਮਤਲਬ ਬੰਦਾ ਪੁੱਠਾ ਹੀ ਹੋ ਜਾਂਦਾ, ਦੇਖੋ। ਲਓ ਬੱਲੇ ਬੱਲੇ ਬੱਲੇ, ਬਹੁਤ ਖਤਰਨਾਕ ਚੀਜ਼ ਆ ਜੀ। ਤੇ ਇੱਕ ਵਾਰ ਤੁਹਾਨੂੰ ਹੋਰ ਦਿਖਾਉਣਾ ਮੈਂ, ਉਹ ਦੇਖੋ। ਤੇ ਅੱਗੇ ਹੈਗਾ ਮਿੱਕੀ ਮਾਊਸ। ਲਓ ਵੀ ਅੱਗੇ ਮਿੱਕੀ ਮਾਊਸ ਆ ਗਿਆ ਜੀ। ਤੇ ਅੱਗੇ ਆ ਗਿਆ ਭੂਤ ਬੰਗਲਾ, ਆ ਗਿਆ ਭੂਤ ਬੰਗਲਾ। ਤੇ ਅੱਜ ਆਪਣੀ ਬਣੀ ਤੀ ਭੂਤ ਬੰਗਲੇ ਅੰਦਰ ਜਾਣ ਦੀ, ਫਿਰ ਆਪਾਂ ਨਹੀਂ ਜਾ ਰਹੇ ਕਿਉਂਕਿ ਫੇਰ ਕਦੇ ਤੁਹਾਨੂੰ ਐਕਸਪੀਰੀਅੰਸ ਦਿਖਾਵਾਂਗੇ। ਮੈਂ ਵੈਸੇ ਕਈ ਵਾਰ ਗਿਆ ਹੋਇਆ ਇਹਦੇ ਅੰਦਰ। ਤੇ ਚੱਲਦੇ ਹਾਂ ਅੱਗੇ, ਤੁਹਾਨੂੰ ਹੋਰ ਦਿਖਾਉਂਦੇ ਹਾਂ। ਤੇ ਅੱਗੇ ਆ ਗਈਆਂ ਸੇਲਾਂ। ਲਓ ਵੀ ਵੀਹ ਵੀਹ ਰੁਪਏ। ਆਹ ਦੇਖੋ ਨਾ, ਲਓ ਵੀ ਲੇਡੀ ਦਾ ਕਾਫੀ ਸਮਾਨ ਤੁਹਾਨੂੰ ਮਿਲ ਜੂਗਾ ਜਿਵੇਂ। ਲਓ ਵੀ ਤੇ ਅੱਗੇ ਆ ਗਈਆਂ ਕੱਪੜੇ ਦੀਆਂ ਡੇਢ ਸੌ। ਤੇ ਆਹ ਦੇਖੋ ਜਿਵੇਂ ਹੈ ਨਾ, ਲਓ ਵੀ ਡੇਢ ਸੌ ਰੁਪਏ। ਆਹ ਆ ਗਈ ਢਾਈ ਸੌ ਤੇ ਆਹ ਢਾਈ ਸੌ ਤੇ ਆਹ ਦੋ ਸੌ। ਲਓ ਦੋ ਸੌ ਤੇ ਆਹ ਵੀ ਦੋ ਸੌ। ਲਓ ਜੀ, ਆਹ ਕੱਪੜੇ ਦੀਆਂ ਐਵੇਂ ਦੀਆਂ ਸਾਰੀਆਂ ਤੁਹਾਨੂੰ ਸਟਾਲਾਂ ਮਿਲ ਜਾਣਗੀਆਂ। ਤੇ ਅੱਗੇ ਆ ਗਈ ਜਵੈਲਰੀ ਤੇ ਆਹ ਕੰਗਣ ਵਗੈਰਾ ਆ ਗਏ ਹੈ ਨਾ। ਲਓ ਜੀ, ਤੇ ਆਹ ਝੁਮਕੇ ਤੇ ਅੱਗੇ ਆਦੀਵਾਸੀ ਹੇਅਰ ਆਇਲ ਤੇ ਆਹ ਆ ਗਈ ਸੇਲ ਦੋ ਸੌ। ਲਓ ਜੀ, ਬਾਕੀ ਆ ਵੀ ਕਾਫੀ ਲੇਡੀ ਦਾ ਮਿਲ ਜੂ ਨਾ, ਜਿਵੇਂ ਕਲਿੱਪਰ ਹੋ ਗਏ। ਲਓ ਵੀ ਜਿਵੇਂ ਇੱਧਰ ਛੱਲੇ ਹੋ ਗਏ, ਆਹ ਸਾਰਾ ਹੈ ਨਾ। ਲਓ ਜੀ, ਇੱਧਰ ਆ ਗਏ ਫਰੂਟ ਤੇ ਅੱਗੇ ਆ ਗਏ ਰਾਈਸ ਪਾਪੜ। ਲਓ ਵੀ
ये देखो सर, मसाला पापड़ है, रेड चिल्ली है, स्वीट कॉर्न है, रागी पापड़ है सर।
ਓਕੇ ਠੀਕ ਹੈ। ਇਹ ਫਿਰ ਤੁਸੀਂ ਕਾਹਦੇ ਵਿੱਚ ਮਤਲਬ ਤੇਲ 'ਚ ਤਲਦੇ ਹੋ ਕਿ ਘਿਓ 'ਚ?
हल ये सर, हाँ रिफाइंड
ਰਿਫਾਇੰਡ 'ਚ। ਅੱਛਾ ਅੱਛਾ। ਕਿੰਨੇ ਟਾਈਮ 'ਚ ਬਣ ਜਾਂਦਾ ਇਹ?
ये सर बस चार सेकंड में डालो, निकालो बाहर, देखो
ਹੂੰ ਅੱਛਾ, ਬਸ ਇਹਨੇ ਇੱਕ ਅੱਛਾ ਐਂ ਬਣ ਜਾਂਦਾ ਇਹ। ਠੀਕ ਆ। ਇਹ 'ਚ ਫਿਰ ਮਤਲਬ ਕੁਛ ਪਾਉਣ ਦੀ ਲੋੜ ਤਾਂ ਨਹੀਂ ਐਕਸਟਰਾ?
कुछ नहीं पाना सर, सिंपल।
ਐਕਸਟਰਾ ਕੁਛ ਕੁਛ ਨਹੀਂ ਪਾਉਣਾ, ਜਿਵੇਂ ਸਿੰਪਲ ਆ।
हाँ खा के देखो,
ਓਕੇ ਓਕੇ
ये मसाला पापड़
ਸੇ ਮਸਾਲਾ ਪਾਪੜ ਹੂੰ ਟੇਸਟੀ ਆ ਨਾ ਭਾਈ। ਆ ਬਾਈ ਕੋਲ ਤੁਸੀਂ ਜ਼ਰੂਰ ਆਇਓ ਜੇ ਮੇਲੇ 'ਚ ਆਉਂਦੇ ਹੋ, ਪਾਪੜ ਖਾ ਕੇ ਜਾਇਓ ਬਾਈ ਕੋਲ। ਬਾਈ ਲੁਧਿਆਣੇ ਤੋਂ ਹੀ ਆ। ਓਕੇ ਵੀਰੇ।
बिल्कुल मिक्स।
ਅੱਛਾ, ਇੱਧਰ ਵੀ ਹੈਗੇ ਦੇਖੋ, ਹੈ ਬਟਰ ਸਕੌਚ ਹੋ ਗਈ ਹੈ ਨਾ, ਜਿਵੇਂ ਆਹ ਕੁਲਫੀ ਹੋ ਗਈ ਸਾਰਾ। ਲਓ ਵੀ, ਕਿੰਨਾ ਡੱਬਾ ਪਿਆ ਕਿਸੇ ਦਾ ਹੈ ਬਟਰ ਸਕੌਚ?
ये सर ढाई सौ के तीन पैकेट है।
ਢਾਈ ਸੌ ਤਿੰਨ ਹੈ।
हाँ जी, अलग अलग फ्लेवर।
ਓਕੇ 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 ਲਓ ਵੀ, ਤੇ ਆਹ ਆ ਗਿਆ ਇੱਧਰ ਡੇਲੀ ਜ਼ਰੂਰਤ ਦਾ ਸਮਾਨ ਆਪਣੇ। ਤੇ ਆਹ ਜਿਵੇਂ ਟੂਟੀ ਦਾ ਪ੍ਰੈਸ਼ਰ ਜ਼ਿਆਦਾ ਹੋਵੇ ਨਾ, ਤੁਸੀਂ ਲਾ ਕੇ ਟੂਟੀ ਦਾ ਪ੍ਰੈਸ਼ਰ ਘਟਾ ਸਕਦੇ ਹੋ। ਬਾਕੀ ਆ ਹੋਰ ਆ ਗਿਆ ਜਿਵੇਂ ਹੈ ਨਾ, ਆਹ ਮੈਨੂੰ ਲੱਗਦਾ ਸ਼ਾਇਦ ਸ਼ੀਸ਼ੇ ਸ਼ੂਸ਼ੇ ਸਾਫ਼ ਕਰਨ ਵਾਲਾ। ਬਾਕੀ ਭਾਈ ਤੁਸੀਂ ਕਮੈਂਟ ਕਰ ਦਿਓ ਵੀ ਕੀ ਸਾਫ਼ ਕਰਨ ਵਾਲਾ। ਮੇਰੇ ਹਿਸਾਬ ਨਾਲ ਸ਼ੀਸ਼ੇ ਸਾਫ਼ ਕਰਨ ਵਾਲਾ ਹੀ ਆ ਇਹ। ਠੀਕ ਆ। ਆਹ ਭਾਈ ਝਾੜੂ ਪੋਚੇ, ਇੱਧਰ ਸੇਲ ਪੰਜਾਹ ਰੁਪਏ। ਲਓ ਜੀ, ਤੇ ਆਹ ਆ ਗਿਆ ਕਿਚਨ ਦਾ। ਲਓ ਜੀ, ਤੇ ਆਹ ਦੇਖੋ ਸਾਰਾ ਇੱਧਰ। ਹੂੰ ਆਹ ਆ ਗਿਆ ਮਸਾਜਰ। ਲਓ ਜੀ ਬਾਈ, ਆ ਵੀ ਮਸਾਜਰ ਆ ਨਾ, ਆ ਵੀ ਮਸਾਜਰ ਆ। ਤੇ ਆਹ ਅੱਗੇ ਪਏ ਨੇ ਕੁਛ ਹੋਰ ਹਨਾ ਚੀਜ਼ਾਂ ਐਵੇਂ ਦੀਆਂ। ਤੇ ਆਹ ਵੀ ਮਸਾਜਰ ਆ ਜੀ। ਲਓ, ਤੇ ਦਿਖਾਉਂਦੇ ਆ ਤੁਹਾਨੂੰ ਹੁਣ ਆਪਾਂ ਇੱਧਰ। ਲਓ ਵੀ ਆਹ ਤੁਹਾਨੂੰ ਆਪਣੇ ਘਰ ਨੂੰ ਸੋਹਣਾ ਬਣਾਉਣ ਵਾਸਤੇ ਚੀਜ਼ਾਂ ਮਿਲ ਜਾਣਗੀਆਂ ਇੱਥੋਂ। ਜਿਵੇਂ ਆਹ ਦੇਖੋ ਨਾ। ਲਓ ਵੀ, ਤੇ ਆਹ ਦੇਖੋ ਜਿਵੇਂ ਹਨਾ। ਲਓ ਵੀ, ਅੱਗੇ ਆ ਗਈਆਂ ਕੱਪ, ਕੱਪੀਆਂ। ਲਓ ਵੀ, ਤੇ ਐਵੇਂ ਮਿਲ ਜਾਣਗੀਆਂ ਤੁਹਾਨੂੰ ਕੱਪੀਆਂ ਹਨਾ। ਤੇ ਆ ਗਏ ਮੱਗ, ਆਹ ਵਰਤਮਾਨ ਕਹਿੰਦੇ ਇਹਨੂੰ ਅੱਗੇ ਹਨਾ, ਉਹ ਚੀਜ਼ਾਂ ਆ ਗਈਆਂ। ਲਓ ਜੀ, ਤੇ ਇੱਧਰ ਵੀ ਪਈਆਂ ਨੇ ਜਿਵੇਂ ਹਨਾ। ਤੇ ਉਹ ਮੈਨੂੰ ਲੱਗਦਾ ਗਮਲੇ ਵਾਲੇ ਆ ਗਏ ਹਨਾ। ਆਹ ਦੇਖੋ, ਇਹ ਗਮਲੇ ਵਾਲੇ ਨੇ। ਜੇ ਮੰਨ ਲਾ ਤੁਸੀਂ ਕੋਈ ਪੌਦਾ ਪੂਦਾ ਜਾਂ ਕੋਈ ਵੀ ਚੀਜ਼ ਲਾਉਣੀ ਆ ਤੇ ਬਾਹਰ ਵੀ ਉਹਦੇ ਉੱਤੇ ਨਾ, ਆਹ ਦੇ ਦਿਖਦਾ। ਤੇ ਆਹ ਛੋਟੇ ਆ ਗਏ, ਆਹ ਛੋਟੇ ਆ ਗਏ ਜੀ। ਲਓ ਜੀ, ਠੀਕ ਆ ਜੀ। ਬਾਕੀ ਉਹ ਪਏ ਨੇ ਉੱਧਰ। ਤੇ ਚੱਲਦੇ ਹਾਂ ਹੁਣ ਆਪਾਂ ਅੱਗੇ। ਤੇ ਲਓ ਜੀ, ਅੱਗੇ ਆ ਗਿਆ ਰਾਜਸਥਾਨੀ। ਹੁਣ ਆਪਾਂ ਆ ਗਏ ਫੂਡ ਵੱਲ। ਹੁਣ ਤੁਹਾਨੂੰ ਦਿਖਾਉਂਦੇ ਹਾਂ ਰਾਜਸਥਾਨੀ ਅਸਲੀ ਸਵਾਦ। ਲਓ ਵੀ, ਇਹ ਆ ਗਿਆ ਰਾਜਸਥਾਨੀ ਫੂਡ ਸਾਰਾ, ਜਿਵੇਂ ਦੇਖ ਸਕਦੇ ਹੋ ਤੁਸੀਂ ਨਾ। ਲਓ ਜੀ, क्या बोलते भैया इनको?
ये सर ये दाल की कचौड़ी है, ये प्याज की कचौड़ी है।
ਓਕੇ ਓਕੇ, ਇਹ ਦਾਲ ਦੀ ਆ।
हाँ, राजस्थान की, राजस्थान की फेमस डिश है ये।
ਓਕੇ ਓਕੇ, ਇਹ ਜੇ ਅੱਛਾ ਅੱਛਾ,
दाल बाटी चूरमा एक नंबर डिश आती है।
ਦਾਲ ਬਾਟੀ ਚੂਰਮਾ। ਓਕੇ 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 ਓਕੇ। ਲਓ ਵੀ, ਤੇ ਆਹ ਬਾਈ ਉਹਨਾਂ ਦੀ ਸਟਾਲ ਲੱਗੀ ਵੀ ਇੱਥੇ। ਲਓ ਜੀ, ਅੱਗੇ ਆ ਗਏ ਦਾ ਫੈਸ਼ਨ ਕੈਫੇ ਵਾਲੇ। ਤੇ ਉਸ ਤੋਂ ਅੱਗੇ ਆ ਗਿਆ ਜੀ ਸਾਗ ਤੇ ਪਾਸਤਾ ਚਾਂਪ ਆ ਗਈ ਹੈ ਨਾ, ਜਿਵੇਂ ਦੇਖ ਸਕਦੇ ਹੋ। ਲਓ ਜੀ, ਤੇ ਫੇਮਸ ਚਾਟ ਹੈ ਨਾ। ਲਓ ਜੀ, ਤੇ ਆਹ ਦੇਖੋ ਸਾਰਾ ਹੈ ਨਾ ਪੰਜਾਬੀ ਪੀਜ਼ਾ। ਲਓ, ਤੇ ਆ ਗਿਆ ਅੱਗੇ, ਲਓ ਵੀ। ਤੇ ਇੱਧਰ ਵੀ ਕਾਫੀ ਜਿਹੜੀਆਂ ਦੁਕਾਨਾਂ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ, ਆਹ ਦੇਖੋ ਜਿਵੇਂ, ਤੇ ਆਹ ਪਲੇਟਾਂ ਆ ਗਈਆਂ ਜਿਵੇਂ ਹਨਾ। ਤੇ ਆਹ ਸਮੋਸੇ ਵਾਲੀ ਆ ਗਈ, ਇਹ 'ਚ ਤੁਸੀਂ ਚਟਨੀ ਪਾ ਸਕਦੇ ਹੋ, ਇਹਦੇ ਸਮੋਸਾ ਰੱਖ ਕੇ ਖਾ ਸਕਦੇ ਹੋ ਹਨਾ। ਬਾਕੀ ਆਹ ਭਾਈ ਦਾਲ ਸਬਜ਼ੀ ਵਾਲੀਆਂ ਹਨਾ। ਲਓ ਜੀ, ਤੇ ਆਹ ਦੇਖੋ ਇੱਧਰ, ਤੇ ਆਹ ਇੱਧਰ ਚਾਰ ਸੌ ਰੁਪਏ ਦੇ ਗਰਮ ਕੱਪੜੇ, ਇਹ ਬਲੇਜ਼ਰ ਟਾਈਪ ਆ ਗਏ ਹਨਾ। ਤੇ ਆਹ ਢਾਈ ਸੌ ਰੁਪਏ। ਲਓ ਵੀ, ਆਹ ਵੀ ਢਾਈ ਸੌ। ਤੇ ਆਹ ਇੱਧਰ ਉਹੀ ਫੇਰ ਕਲਿੱਪਰ ਹਨਾ, ਸੂਈਆਂ, ਉਹ ਸਾਰਾ ਆ ਗਿਆ। ਬਾਕੀ ਕੱਪੜੇ ਆ ਗਏ। ਲਓ ਜੀ, ਤੇ ਆਹ ਆ ਗਈਆਂ ਇੱਧਰ ਬੱਚਿਆਂ ਦੀਆਂ ਖੇਡਾਂ। ਤੇ ਆਹ ਵੀ ਇੱਧਰ ਜਹਾਜ਼ ਬੱਚਿਆਂ ਵਾਲੇ ਆ ਗਏ। ਲਓ ਵੀ, ਤੇ ਆਹ ਆ ਗਈਆਂ ਇੱਧਰ ਗੱਡੀਆਂ। ਤੇ ਆਹ ਵੀ ਇੱਧਰ ਬੱਚੇ ਵਾਲੇ, ਇੱਧਰ ਬੱਚੇ ਕੁਛ ਖੇਡ ਰਹੇ ਆ। ਲਓ ਜੀ, ਤੇ ਆ ਗਿਆ ਪਟਾਟੋ ਟਵਿਸਟਰ। ਤੇ ਅਮਰੀਕਨ ਸਵੀਟ ਤੁਹਾਨੂੰ ਕਾਰਨਰ ਹੀ ਮਿਲ ਜੂਗਾ, ਯਾਨੀ ਅਮਰੀਕਨ ਦੀ ਛੱਲੀ ਹੈ, ਅਮਰੀਕਨ ਛੱਲੀ, ਅਮਰੀਕਨ ਦੀ ਨਹੀਂ, ਅਮਰੀਕਨ ਛੱਲੀ। ਲਓ ਜੀ, ਤੇ ਆ ਪਟਾਟੋ ਆਲੂ ਨੂੰ ਉਹ ਕਰ ਦਿੰਦੇ ਆ ਇਹ। ਲਓ ਜੀ, ਤੇ ਅੱਗੇ ਆ ਨਿਸ਼ਾਨਾ ਲਾ ਸਕਦੇ ਹੋ ਤੁਸੀਂ ਹੈ ਨਾ। ਲਓ ਜੀ, ਤੇ ਆਹ ਆ ਗਿਆ ਅੱਗੇ ਬੋਲਾਂ ਵਾਲਾ, ਮੰਨ ਲਾ ਜਿਵੇਂ ਵੀ ਨੰਬਰ ਜੁੜ ਗਿਆ ਸਾਹਮਣੇ ਪਿਆ ਨਾ, ਉਹ ਤੁਹਾਨੂੰ ਚੀਜ਼ ਮਿਲ ਜਾਣੀ ਹੈ ਜਿੰਨੇ ਨੰਬਰ 'ਤੇ। ਛੇ ਬਾਲਾਂ ਹੁੰਦੀਆਂ ਨੇ ਇਹ। ਲਓ ਜੀ, ਤੇ ਆਹ ਦੇਖੋ ਇੱਧਰ, ਤੇ ਬਾਕੀ ਆਹ ਆ ਗਈ ਇੱਧਰ, ਜਿਵੇਂ ਡੱਬੀ ਸਿੱਟਣੀ ਆ ਨਾ, ਮਾਚਿਸ ਜਿਵੇਂ ਗਿਰੂਗੀ ਤਾਂ ਉਹੀ ਚੀਜ਼ ਮਿਲ ਜਾਣੀ ਹੈ। ਲਓ ਜੀ, ਜਿਵੇਂ ਬਾਈ ਕਰ ਰਿਹਾ। ਤੇ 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 ਆਹ ਆ ਗਈ ਗਲਾਸ ਸਿੱਟਣੇ ਆਹ ਆਹ ਬੋਲ ਨਾਲ, ਤੇ ਪੰਜਾਹ ਰੁਪਏ ਇੱਕ ਟਾਈਮ ਦੇ। ਲਓ ਜੀ,
ਪੰਜਾਹ ਦਾ ਇੱਕ ਚਾਂਸ ਹੈ, ਪੰਜ ਕਿਲੋ ਦੁਕਾਨ 'ਤੇ ਦੋ ਸੌ ਰੁਪਏ ਦਾ ਇਨਾਮ ਹੈ ਜੀ।
ਦੋ ਸੌ ਦਾ, ਦੋ ਸੌ ਦਾ ਇਨਾਮ ਆ ਜੀ, ਪੰਜਾਹ ਦਾ ਇੱਕ ਚਾਂਸ ਆ। ਤੇ ਆਹ ਆ ਗਿਆ ਰਿੰਗ ਵਾਲਾ, ਜਿਵੇਂ ਆਹ ਰਿੰਗ ਆ ਗਿਆ ਨਾ, ਜਿਹਦੇ ਵਿੱਚ ਵੀ ਇਹ ਰਿੰਗ ਮਤਲਬ ਪੈ ਜੂਗੀ, ਉਹੀ ਚੀਜ਼ ਮਿਲ ਜਾਣੀ ਆ। ਜਿਵੇਂ ਲਓ ਵੀ ਸੌ ਦੇ ਤੇਰ੍ਹਾਂ ਹੈ ਨਾ,
ਪੰਜਾਹ ਦਾ ਛੇ, ਪੰਜਾਹ ਦਾ ਛੇ।
ਉਹ ਵੀ ਪੰਜਾਹ ਦੇ ਛੇ, ਸੌ ਦੇ ਤੇਰ੍ਹਾਂ।
ਲਓ ਜੀ, ਤੇ ਕੁਝ ਐਵੇਂ ਦਾ ਇਹ ਸਾਰਾ ਮੇਲਾ ਜੀ। ਲਓ ਜੀ, ਲਓ ਵੀ ਆਹ ਝੂਲਾ ਵੀ ਚਲਾਤਾ ਆਪਾਂ, ਤੁਹਾਨੂੰ ਦਿਖਾ ਦਿੰਦੇ ਹਾਂ ਚੱਲਦਾ। ਲਓ ਵੀ, ਤੇ ਇਹ ਉੱਪਰ ਤੱਕ ਜਾਊਗਾ, ਤਾਹਾਂ ਤੱਕ ਜਾਊਗਾ ਝੂਲਾ ਇਹ। ਤੁਹਾਨੂੰ ਦਿਖਾਉਂਦੇ ਆ ਤਾਹਾਂ ਤੱਕ ਜਾਂਦਾ, ਤੇ ਉੱਪਰ ਤੱਕ ਹੀ ਝੂਲਾ ਜਾਊਗਾ। ਲਓ ਵੀ, ਤੇ ਬਾਈ ਹੁਣੀ ਥੱਲੇ ਲਿਆਏ, ਮੈਨੂੰ ਲੱਗਦਾ ਹੋਰ ਬਿਠਾਉਣਗੇ ਹਜੇ। ਲਓ ਵੀ ਝੂਲਾ ਹੁਣ ਉੱਪਰ ਨੂੰ ਜਾ ਰਿਹਾ, ਬਾਈ ਨੇ ਸਵਾਰੀਆਂ ਹੋਰ ਬਿਠਾ ਲਈਆਂ ਤੇ ਅੱਧ 'ਚ ਚਲਿਆ ਗਿਆ। ਫੁੱਲ ਖਤਰਨਾਕ ਚੀਜ਼ ਹੈ ਇਹ ਵੀ, ਐਡਵੈਂਚਰ ਕਹਿ ਸਕਦੇ ਹਾਂ, ਐਡਵੈਂਚਰ ਇਹਨੂੰ ਐਡਵੈਂਚਰ ਵੈਸੇ ਕਰਨਾ ਚਾਹੀਦਾ। ਉਹ ਤਾਂ ਤੱਕ ਚਲਿਆ ਜਾਣਾ। ਲਓ ਵੀ ਹੁਣ ਉੱਪਰ ਜਾ ਕੇ ਦਿਖਾਉਂਦੇ ਆਪਾਂ, ਹੁਣ ਉੱਪਰ ਪਹੁੰਚ ਗਿਆ। ਲਓ ਵੀ ਝੂਲਾ ਉੱਪਰ ਤੱਕ ਪਹੁੰਚ ਚੁੱਕਿਆ ਤੇ ਦੇਖੋ ਪਹੁੰਚ ਗਿਆ ਬਿਲਕੁਲ ਉੱਪਰ, ਤੇ ਇੱਥੋਂ ਗਿਆ ਨੀਚੇ। ਤੇ ਉੱਧਰ ਦਿਖਾਉਂਦੇ ਆ ਤੁਹਾਨੂੰ, ਉੱਧਰ ਵੀ ਝੂਲੇ ਚੱਲ ਪਏ ਹੁਣ। ਜਿਵੇਂ ਆਹ ਦੇਖੋ ਇੱਧਰ ਚੱਲ ਪਏ ਹਨਾ, ਤੇ ਆਹ ਦੇਖੋ ਇੱਧਰ। ਲਓ ਜੀ, ਉਹ ਸਾਹਮਣੇ ਵਾਲਾ ਵੀ ਚੱਲ ਪਿਆ ਤੇ ਉਹ ਵੀ ਚੱਲਦਾ ਉੱਧਰ। ਬਾਕੀ ਤੁਸੀਂ ਕਮੈਂਟ ਕਰੋ ਵੀ ਕਿੱਥੇ ਕਿੱਥੇ ਹੋਰ ਮੇਲਾ ਲੱਗਿਆ, ਆਪਾਂ ਜ਼ਰੂਰ ਕੋਸ਼ਿਸ਼ ਕਰਾਂਗੇ ਥੋੜ੍ਹਾ ਕਵਰ ਕਰਨ ਦੀ, ਜੇ ਤੁਸੀਂ ਦੇਖਣਾ। ਲਓ ਜੀ, ਆਹ ਦੇਖੋ, ਤੇ ਆਹ ਆਉਣ ਲੱਗ ਗਿਆ ਨੀਚੇ ਹੁਣ, ਐਵੇਂ ਦਾ ਸਾਰਾ। ਲਓ ਜੀ, ਆਹ ਗੇਮ ਆ,
प्रैक्टिस के लिए यहाँ तक ले ले आ सकते हो, प्रैक्टिस के लिए यहाँ तक ले आ सकते हो। आप यहाँ से चालू खत्म हो गया तो क्या हुआ?
ਤੇ ਇਹ ਟੱਚ ਨਹੀਂ ਹੋਣਾ ਚਾਹੀਦਾ ਇੱਦਾਂ ਨਾ, ਜਦੋਂ ਟੱਚ ਹੋਊਗਾ ਜਦੀ ਉਹ ਲਾਈਟ ਚੱਲ ਪੈਣੀ ਹੈ। ਤੇ ਲਓ, ਉਹ ਹੋ ਗਿਆ, ਉਹ ਹੋ ਗਿਆ ਜੀ ਨਾ।
हाँ, ये देखो ये करके दिखाएंगे तभी कोई खेलेगा,
ਲਓ ਤੇ ਹੁਣ ਹੁਣ ਕਰ ਰਿਹਾ ਬਾਈ।
करके दिखाएंगे नहीं कौन खेलेगा।
ਲਓ
स्टिल हाथ। हाँ, ये हाथ चाहिए सर्जन के लिए। तेरा हाथ बहुत काम बहुत काम रहा था। नहीं।
ऐसे कराएंगे।
ਲਓ ਭਾਈ, ਕਿਸ਼ਤੀ ਵੀ ਚੱਲ ਪਈ। ਹਾਂ, ਮੱਗ ਗਿਆ ਕੰਮ, ਮੱਗ ਗਿਆ, ਮੱਗ ਗਿਆ ਮੇਲਾ। ਏ ਅੱਛਾ ਅੱਛਾ, ਜਿਹੜਾ ਤਾਂ ਖੜਦਾ ਉਹ ਦੇਖ ਲੈ ਨਾ। ਏ ਐ ਚੱਲ, ਬੱਲੇ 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 ਬੱਲੇ, ਹੁਣ ਜਾਂਦੀ ਆ ਉੱਪਰ ਬਈ। ਤੇ ਉੱਧਰ ਦਿਖਾਉਣੇ ਆ ਅੱਜ ਨੇੜੇ ਤੁਹਾਨੂੰ। ਤੇ ਆਹ ਦੇਖੋ, ਲਓ ਜੀ, ਹੁਣ ਦੇਖੋ ਐ ਬਿਲਕੁਲ ਸਿੱਧੀ ਹੋ ਜਾਂਦੀ ਆ। ਤੇ ਉੱਧਰ ਦਿਖਾਉਣਾ ਤੁਹਾਨੂੰ ਆ, ਉਹ ਦੇਖੋ ਉੱਧਰ ਬਹੁਤ ਇਕੱਠ। ਲਓ ਵੀ ਹੁਣ ਦੇਖੋ, ਤੇ ਹੁਣ ਜਿਹੜਾ ਇਕੱਠ ਉਹ ਹੋਣ ਲੱਗ ਗਿਆ। ਤੇ ਬ੍ਰੇਕ ਡਾਂਸ ਜਿਹੜਾ ਇਹ ਵੀ ਚੱਲੂ ਮੈਨੂੰ ਲੱਗਦਾ, ਇਹ ਵੀ ਤੁਹਾਨੂੰ ਦਿਖਾ ਦਿੰਦੇ ਆ। ਲਓ ਤੇ ਬ੍ਰੇਕ ਡਾਂਸ ਵੀ ਚੱਲ ਪਿਆ। ਲਓ ਵੀ ਇਹ ਵੀ ਚੱਲ ਪਿਆ। ਲਓ ਤੇ ਬ੍ਰੇਕ ਡਾਂਸ ਵੀ ਜਿਹੜਾ ਉਹ ਵੀ ਚੱਲ ਪਿਆ। ਤੇ ਆਹ ਦੇਖੋ ਇੱਧਰ, ਤੇ ਆਹ ਟ੍ਰੇਨ ਵੀ ਚੱਲ ਪਈ ਆ। ਲਓ ਜੀ ਦੇਖ ਲਓ, ਆਪਾਂ ਤੁਹਾਨੂੰ ਸਾਰੀ ਐਕਟੀਵਿਟੀ ਮੇਲੇ ਦੀ ਦਿਖਾਤੀ। ਲਓ ਵੀ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਪਟਿਆਲੇ ਦਾ ਮੇਲਾ ਦਿਖਾਇਆ ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ ਜੀ। ਵੀਡੀਓ ਤੁਹਾਨੂੰ ਚੰਗੀ ਲੱਗੀ ਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ 'ਚ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।